ਸਵਾਗਤ ਹੈ ਜੀ ਤੁਹਾਡਾ randhawa Paramjit YouTube channel ਤੇ ਔਰ ਮੈਂ ਪ੍ਰੋਫੈਸਰ ਰੰਧਾਵਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਆ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਸਾਡੀ ਹੌਸਲਾ ਅਫਜ਼ਾਈ ਕਰਨ ਵਾਸਤੇ ਸਾਨੂੰ ਦੱਸਿਆ ਵੀ ਕਰੋ ਅਸੀਂ ਇਸ ਚੈਨਲ ਨੂੰ ਕਿਵੇਂ ਹੋਰ ਬਿਹਤਰੀਨ ਬਣਾ ਸਕਦੇ ਹਾਂ ਤੁਹਾਡੇ ਵਾਸਤੇ। ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ ਔਰ ਬੈਲ ਪ੍ਰੈਸ ਕਰਨੀ ਜ਼ਰੂਰੀ, ਤਾਂ ਕਿ ਆਲ ਨੋਟੀਫਿਕੇਸ਼ਨ ਪ੍ਰੈਸ ਕਰਨ ਤੋਂ ਬਾਅਦ ਤੁਹਾਨੂੰ ਨਿਰੰਤਰ ਸਾਡੀ ਵੀਡੀਓ ਜਿਹੜੀਆਂ ਨੇ ਇਹ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਲੇਕਿਨ ਇੱਕ ਗੱਲ ਯਾਦ ਰੱਖਣੀ ਕਿ ਚੈਨਲ ਨੂੰ ਲਾਈਫ ਟਾਈਮ 'ਚ ਇੱਕ ਵਾਰ ਸਬਸਕ੍ਰਾਈਬ ਕਰਨਾ ਹੁੰਦਾ ਹੈ। ਤੁਸੀਂ ਜਦੋਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਉਸ ਤੋਂ ਬਾਅਦ ਨਾ ਚੈਨਲ ਸਬਸਕ੍ਰਾਈਬ ਕਰਨਾ, ਨਾ ਬੈਲ ਪ੍ਰੈਸ ਕਰਨੀ ਹੈ, ਕਿਉਂਕਿ ਕਈ ਵਾਰ ਦੋਸਤਾਂ ਨੂੰ ਅਸੀਂ ਕਹਿ ਦਿੰਦੇ ਹਾਂ ਤੇ ਉਹ ਹਰ ਵਾਰੀ ਹਰ ਵੀਡੀਓ ਤੇ ਚੈਨਲ ਸਬਸਕ੍ਰਾਈਬ ਕਰਦੇ ਨੇ, ਸਾਰਾ ਕੁਝ ਅੰਡਨ ਹੋ ਜਾਂਦਾ ਔਰ ਸਾਡਾ ਇੱਕ ਸਬਸਕ੍ਰਾਈਬਰ ਜਿਹੜਾ ਉਹ ਘਟ ਜਾਂਦਾ ਜਦੋਂ ਉਹ ਕਰਦੇ ਨੇ। ਤੇ ਸਾਡੇ ਚੈਨਲ ਤੇ ਤੁਸੀਂ ਵੀਡੀਓ ਜਿਹੜੀਆਂ ਜ਼ਰੂਰ ਭੇਜੋ ਆਪਣੀਆਂ ਜੀ। ਅਸੀਂ ਚਾਹੁੰਦੇ ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ, ਇੱਕ ਸਟੇਜ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ punjabi ਵਿਰਸੇ ਨੂੰ, punjabi ਸੱਭਿਆਚਾਰ ਨੂੰ ਔਰ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਖਾਸ ਕਰਕੇ punjabi ਲੋਕ ਰੂਪਾਂ ਨੂੰ ਪਿਆਰ ਕਰਦੇ ਨੇ ਔਰ ਅਕਸਰ ਘੋੜੀਆਂ, ਟੱਪੇ, ਮਾਹੀਏ, ਬੋਲੀਆਂ, ਲੰਬੀ ਦੇ ਗੀਤ ਗੁਣਗੁਣਾਉਂਦੇ ਰਹਿੰਦੇ ਨੇ। ਅਸੀਂ ਚਾਹੁੰਦੇ ਹਾਂ ਕਿ punjabi ਲੋਕ ਵਿਰਸੇ ਦੇ ਪ੍ਰਤੀ, punjabi ਲੋਕ ਕਾਵਿ ਰੂਪਾਂ ਦੇ ਪ੍ਰਤੀ ਉਹਨਾਂ ਦੇ ਮਨ 'ਚ ਜੋ ਪਿਆਰ ਤੇ ਮੁਹੱਬਤ ਹੈ ਸਾਡੇ ਚੈਨਲ ਤੇ ਵੀ ਲੈ ਕੇ ਆਉਣ, ਆਪਣੀ ਵੀਡੀਓ ਬਣਾ ਕੇ ਭੇਜਣ, ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ ਜੀ। ਸਾਡਾ ਨੰਬਰ ਦਿੱਤਾ ਹੋਇਆ ਜੀ ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ। ਕਿਸੇ ਗੱਲ ਦਾ ਪਤਾ ਨਾ ਲੱਗੇ ਸਾਨੂੰ ਕਾਲ ਕਰ ਲਿਓ ਜੀ, ਸਾਰਾ ਕੁਝ ਸਮਝਾ ਦਿਆਂਗੇ ਔਰ ਵੀਡੀਓ ਆਪਣੀ ਜ਼ਰੂਰ ਭੇਜਿਓ ਜੀ। ਦੋਸਤੋ, ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ, ਜਿਹੜੀ ਦੂਸਰੀ ਕੋਸ਼ਿਸ਼ ਹੈ, punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ ਉਹਨਾਂ ਨੂੰ ਅਪਲੋਡ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਆਉਣ ਵਾਲੀ ਜਨਰੇਸ਼ਨਸ ਵਾਸਤੇ ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ punjabi ਵਿਆਹਾਂ ਦੀ ਸ਼ਾਨ ਸ਼ੌਕਤ ਤੇ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। Punjabi ਵਿਆਹਾਂ ਨਾਲ ਸੰਬੰਧਿਤ ਵੀਡੀਓ ਅਸੀਂ ਇਸ ਲਈ ਪਾ ਰਹੇ ਹਾਂ ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਰਹਿੰਦੇ ਨੇ ਵਿਆਹ ਦੀਆਂ ਵੱਖਰੀਆਂ ਵੱਖਰੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਸਾਡਾ ਚੈਨਲ ਉਹਨਾਂ ਨੂੰ ਆਈਡੀਆ ਮੁਹੱਈਆ ਕਰਦਾ ਹੈ। ਤੁਸੀਂ ਵੀ ਇਸ ਪੱਖੋਂ ਸਾਡੇ ਚੈਨਲ ਦਾ ਸਹਿਯੋਗ ਦਿਓ ਜੀ ਔਰ punjabi ਲੋਕ ਵਿਰਸੇ ਦਾ ਵੀ ਸਹਿਯੋਗ ਦਿਓ ਜੀ। ਤੁਹਾਡੇ ਘਰ ਵਿੱਚ ਵੀ ਜੇ ਕੋਈ punjabi ਵਿਆਹ ਦੀ ਵੀਡੀਓ ਹੈ ਸਾਨੂੰ ਦੇਵੋ ਜੀ, ਅਸੀਂ ਉਸ ਨੂੰ ਪਾਉਣਾ ਪਸੰਦ ਕਰਾਂਗੇ। ਅਸੀਂ ਸਾਨੂੰ ਪੈਨ ਡਰਾਈਵ ਵਿੱਚ ਹੈ ਤੁਹਾਡੀ ਵੀਡੀਓ ਜਾਂ ਹਾਰਡ ਡਿਸਕ ਵਿੱਚ ਹੈ, ਅਸੀਂ ਉਸ ਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ, ਕੋਈ ਹਰਜ਼ ਵਾਲੀ ਗੱਲ ਨਹੀਂ ਜੀ। ਅਸੀਂ ਬਹੁਤ ਸਾਰੀ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਪਾ ਚੁੱਕੇ ਹਾਂ, ਤੁਹਾਡੀ ਵੀਡੀਓ ਅਸੀਂ ਪਾਉਣੀ ਚਾਹਾਂਗੇ ਜੀ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਮ ਲਿਖੋ, ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਟੱਪੇ ਰੰਧਾਵਾ ਪਰਮਜੀਤ, ਢੋਲਕੀ ਦੇ ਗੀਤ ਰੰਧਾਵਾ ਪਰਮ, ਜਾਗੋ ਰੰਧਾਵਾ ਪਰਮਜੀਤ, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਨਿਰੰਤਰ ਇੰਜੋਏ ਕਰ ਸਕਦੇ ਹੋ। ਕਿ ਦੋਸਤੋ, ਰੱਬ ਰਾਖਾ, bye, take care, thank you.
Randhawa Paramjit YouTube channel ਦੇ ਸਾਰੇ ਵਿਊਅਰਸ ਨੂੰ ਪਰਮਜੀਤ ਕੌਰ ਪੰਮੀ ਬੜੀ ਅਦਬ ਅਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਆਖਦੀ ਹੈ। ਦੋਸਤੋ, ਕੀ ਹਾਲ ਚਾਲ ਹੈ? ਕਿਵੇਂ ਚੱਲ ਰਹੀ ਹੈ ਜ਼ਿੰਦਗੀ?
ਮੈਂ ਗੀਤ ਗਾਉਂਦੀ ਰਹਿੰਦੀ ਹਾਂ, ਤੁਸੀਂ ਗੀਤਾਂ ਨੂੰ ਸੁਣਦੇ ਰਹਿੰਦੇ ਹੋ। ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਮੈਂ ਅਕਸਰ ਦੱਸਦੀ ਹਾਂ ਕਿ ਗੀਤ ਮੇਰੇ ਬਚਪਨ ਦੇ ਸਾਥੀ ਹਨ ਅਤੇ ਮੇਰੀ ਤੋਰੇ ਹੀ ਤੁਰਦੇ ਜਾ ਰਹੇ ਹਨ ਅਤੇ ਮੇਰੀ ਮਨ ਦੀ ਇਹੀ ਇੱਛਾ ਹੈ ਕਿ ਇੱਕ ਦਿਨ ਮੈਂ ਜਦੋਂ ਇਸ ਦੁਨੀਆ ਤੋਂ ਜਾਵਾਂ ਤਾਂ ਮੈਂ ਇਹਨਾਂ ਗੀਤਾਂ ਦੇ ਨਾਲ ਹੀ ਤੁਰ ਜਾਵਾਂ ਜਾਂ ਗੀਤ ਮੇਰੇ ਨਾਲ ਮੇਰੀ ਹਿੱਕ ਵਿੱਚ ਦਫਨ ਹੋ ਜਾਣ। ਕਹਿਣ ਦਾ ਮਤਲਬ ਇਹ ਹੈ ਕਿ ਜਦ ਤੱਕ ਮੈਂ ਜਿਉਂਦੀ ਹਾਂ, ਮੈਂ ਇਹਨਾਂ ਗੀਤਾਂ ਨੂੰ ਗੁੰਗੁਣਾਉਂਦੀ ਰਹਾਂ ਅਤੇ ਆਪ ਜੀ ਦੇ ਸਾਹਮਣੇ ਰੂਬਰੂ ਹੁੰਦੀ ਰਹਾਂ। ਚਲੋ ਫਿਰ ਬੜਾ ਸੋਹਣਾ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ। ਇਸ ਵਿੱਚ ਸੱਸ ਤੇ ਨੂੰਹ ਦੀ ਵਾਰਤਾਲਾਪ ਹੈ। ਸੱਸ ਦਾ ਪੁੱਤਰ ਅਤੇ ਨੂੰਹ ਦਾ ਪਤੀ ਜੋ ਰਾਜੇ ਦਾ ਨੌਕਰ ਹੋ ਗਿਆ ਸੀ, ਉਹਦੇ ਸੰਬੰਧ ਵਿੱਚ ਗੀਤ ਹੈ। ਬੜੇ ਪਿਆਰੇ ਬੋਲ ਹਨ, ਚਲੋ ਫਿਰ ਸੁਣਦੇ ਹਾਂ। ਸੱਸੇ ਨੀ ਤਨ ਤੇਰਾ ਜੀੜਾ ਬਈ, ਤਨ ਤੇਰਾ ਜਿਗਰਾ ਬਈ, ਤਨ ਤੇਰਾ ਜਿਗਰਾ, ਪੁੱਤ ਪਰਦੇਸਾਂ ਨੂੰ ਘੱਲਿਆ ਈ। ਨੂੰਹੇ ਨੀ ਤੇਰਾ ਨਾ ਘੱਲਿਆ ਤੇ ਮੇਰਾ ਨਾ ਘੱਲਿਆ ਬਈ, ਮੇਰਾ ਨਾ ਘੱਲਿਆ, ਦਮਾਂ ਦਾ ਲੋਭੀ ਉੱਠ ਚੱਲਿਆ ਈ। ਸੱਸੇ ਨੀ ਦਮਾਂ ਦੀਆਂ ਬੋਰੀਆਂ ਨੇ, ਹੱਡਾਂ ਦੀਆਂ ਖੋਰੀਆਂ ਬਈ, ਹੱਡਾਂ ਦੀਆਂ ਢੇਰੀਆਂ, ਦੱਸ ਉਹਦੇ ਕਿਹੜੇ ਕੰਮ ਆਉਣੀਆਂ ਨੀ। ਨੂੰਹੇ ਨੀ ਦਾਮ ਕਮਾਵੇ ਛੋਟੀ ਭੈਣ ਵਿਆਵੇ, ਬਈ ਡੋਲੇ ਵਿੱਚ ਪਾਵੇ, ਬਾਬਲ ਦੇ ਬੋਲ ਪੁਗਾਵੇ ਨੀ। ਸੱਸੇ ਨੀ ਸੇਰ ਕੁ ਸੰਭੜਾ ਮੈਂ ਸ਼ਹਿਰੋਂ ਮੰਗਾਵਾਂ, ਬਈ ਸ਼ਹਿਰੋਂ ਮੰਗਾਵਾਂ, ਰਤੀ ਰਤੀ ਚੋਲੀ ਰੰਗਾਵਾਂ ਨੀ। ਸੱਸੇ ਨੀ ਨਹਿਰ ਕਿਨਾਰੇ ਮੈਂ ਕੱਪੜੇ ਜੋ ਧੋਵਾਂ, ਨੀ ਸ਼ਮ ਸ਼ਮ ਰੋਵਾਂ, ਚੇਤੇ ਕਰਾਂ ਸੱਜਣ ਰੰਗਲੇ ਨੀ। ਸੱਸੇ ਨੀ ਪਲੰਗ ਰੰਗੀਲੇ ਤੇ ਵਿਛਿਆ ਵਿਛਾਉਣਾ, ਕੋਈ ਬੈਠਾ ਪਰਾਉਣਾ, ਗੱਭਰੂ ਸ਼ੌਕੀਨ ਕਿਹੜਾ ਆਇਆ ਨੀ। ਨੋਹੇ ਨੀ ਭੈਣਾਂ ਦਾ ਭਾਈ ਤੇ ਪੁੱਤ ਜੋ ਮੇਰਾ, ਸਰਦਾਰ ਜੋ ਤੇਰਾ, ਵਾਰੀ ਵਾਰੀ ਘਰ ਆਇਆ ਨੀ। ਸੱਸੇ ਨੀ ਖੋਲ ਸੰਦੂਕ ਤੇ ਕੱਢ ਪਟਾਰੀਆਂ, ਗਹਿਣਿਆਂ ਵਾਲੀਆਂ, ਹਾਰ ਸ਼ਿੰਗਾਰ ਲਗਾਉਣਾ ਨੀ।
ਸੱਸੇ ਨੀ ਸ਼ਮ ਸ਼ਮ ਕਰਦੀ ਮੈਂ ਚੜ੍ਹ ਗਈ ਚੁਬਾਰੇ, ਨੀ ਚਮਕਣ ਤਾਰੇ, ਸੁੱਤੇ ਨੂੰ ਜਾਗ ਨਾ ਆਈ ਨੀ। ਸੱਸੇ ਨੀ ਡੁੱਲਦੇ ਨੈਣੀ ਮੈਂ ਪੌੜੀਆਂ ਉਤਰੀ, ਨੀ ਪੌੜੀਆਂ ਉਤਰੀ, ਗਹਿਣੇ ਡੱਬੀ ਵਿੱਚ ਰੱਖ ਲੈ ਨੀ। ਨੋਹੇ ਨੀ ਪੈਂਡੇ ਦਾ ਥੱਕਿਆ ਬਈ ਮੰਜ਼ਲਾਂ ਦਾ ਹਾਰਿਆ, ਬਈ ਮੰਜ਼ਲਾਂ ਦਾ ਹਾਰਿਆ, ਪੈਂਦੇ ਦੀ ਲੱਗ ਗਈ ਅੱਖ ਨੀ। ਸੱਸੇ ਨੀ ਨੈਣ ਸਾਡੇ ਉਹਨੂੰ ਤੱਕਣੋਂ ਨਾ ਰਹਿੰਦੇ, ਬਈ ਤੱਕਣੋਂ ਨਾ ਰਹਿੰਦੇ, ਦੰਦ ਨਾ ਰਹਿੰਦੇ ਆ ਹੱਸਣੋਂ ਨੀ। ਸੱਸੇ ਨੀ ਆ ਫੜ ਗਹਿਣੇ ਤੂੰ ਪਾ ਲੈ ਪਟਾਰੀ, ਤੂੰ ਰੱਖ ਲੈ ਪਟਾਰੀ, ਪੁੱਤ ਤੇਰੇ ਜਾਤ ਨਾ ਪਾਈ ਨੀ। ਨੋਹੇ ਨੀ ਜਿੱਦਾਂ ਤੂੰ ਕੱਟੀਆਂ ਨੀ ਬਾਰਾਂ ਨੀ ਬਰਸਾਂ, ਹਾਏ ਬਾਰਾਂ ਨੀ ਬਰਸਾਂ, ਇੱਕ ਰਾਤ ਹੋਰ ਰੱਖ ਜਿਗਰਾ ਨੀ। ਸੱਸੇ ਅੱਜ ਦੀ ਏ ਰਾਤ ਨਾ ਲੰਘਦੀ ਲੰਘਾਈ, ਹਾਏ ਲੰਘਦੀ ਲੰਘਾਈ, ਕੱਲੀ ਬਾਰਾਂ ਵਰਿਆਂ ਤੇ ਭਾਰੀ ਨੀ। ਧੰਨਵਾਦ ਜੀ। ਬੜਾ ਲੰਬਾ ਗੀਤ ਸੀ, ਦਮ ਮੁੱਕ ਗਿਆ, ਸਾਹ ਸੁੱਕ ਗਿਆ। ਜੇਕਰ ਤੁਹਾਨੂੰ ਗੀਤ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।